ਸ਼੍ਰੀ ਸਨਾਤਨ ਧਰਮ ਸਭਾ ਸ਼ਾਹਪੁਰਕੰਡੀ ਟਾਊਨਸ਼ਿਪ ਵੱਲੋਂ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਕਮੇਟੀ ਪ੍ਰਧਾਨ ਰਿਸ਼ੂ ਵੱਲੋਂ ਲੋਕਾਂ ਨੂੰ ਸੋਮਵਾਰ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੰਦਿਰ ਦੇ ਵਿੱਚ ਭਗਤੀ ਭਾਵ ਦੇ ਨਾਲ ਆਉਣ ਦਾ ਨਿਯੋਤਾ ਵੀ ਦਿੱਤਾ ਹੈ। ਸਤੀਸ਼ ਪਟਵਾਲ, KRT News Network.
ਮੈਂ ਪਵਨ ਕੁਮਾਰ, ਪ੍ਰਧਾਨ ਵਪਾਰ ਮੰਡਲ ਸ਼ਾਹਪੁਰਕੰਡੀ ਜਗਿਆਲ ਅਤੇ ਵਾਈਨ ਕੰਟਰੈਕਟਰ। ਮੈਂ ਦੱਸਣਾ ਚਾਹੁੰਦਾ ਕਿ ਸਾਡੇ ਇੱਥੇ ਜਗਿਆਲ 'ਚ ਜਿਹੜੀ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਸ਼ੋਭਾ ਯਾਤਰਾ ਨਿਕਾਲੀ ਜਾਂਦੀ ਹੈ, ਇਹਦੇ ਵਿੱਚ ਬੜੀ ਸ਼ਰਧਾ ਨਾਲ ਸਾਡੇ ਇੱਥੋਂ ਦੇ ਜਿਹੜੇ ਸ਼ਰਧਾਲੂ ਹੈ, ਆਮ ਸੰਗਤ ਜਿਹੜੀ ਹੈ, ਬੱਚੇ ਜਨਾਨੀਆਂ ਬਹੁਤ ਸ਼ਰਧਾ ਨਾਲ ਇਹਦੇ 'ਚ ਚੱਲਦੇ ਆ। ਤੇ ਇਹਦੇ ਵਿੱਚ ਸਾਡੇ ਜਿਹੜੇ ਕਲੋਨੀ ਵਾਲੇ ਆ, ਉਹਨਾਂ ਨੇ ਥਾਂ ਥਾਂ ਤੇ ਪਾਣੀ ਦੇ, ਬਿਸਕੁਟ ਦੇ, ਚਾਹ ਦੇ ਅਲੱਗ-ਅਲੱਗ ਤਰ੍ਹਾਂ ਦੇ ਸਟਾਲ ਲਗਾਏ ਹੁੰਦੇ। ਮਨ ਬੜਾ ਖੁਸ਼ ਹੁੰਦਾ ਹੈ ਕਿ ਜਦੋਂ ਲੋਕ ਸ਼ਰਧਾ ਨਾਲ, ਸ਼ਰਧਾ ਭਾਵ ਨਾਲ ਇਸ ਕੰਮ ਨੂੰ ਕਰਦੇ ਨੇ। ਮੈਂ ਤੇ ਇਹੀ ਕਹਾਂਗਾ ਕਿ ਜਿਸ ਤਰ੍ਹਾਂ ਸਾਡੇ ਇੱਥੇ ਬੜੀ ਵਧੀਆ ਜਨਮ ਅਸ਼ਟਮੀ ਦੀ ਸ਼ੋਭਾ ਯਾਤਰਾ ਕੱਢਦੇ ਆ, ਇਹ ਬਾਕੀ ਵੀ ਸ਼ਹਿਰਾਂ 'ਚ ਸ਼ਾਇਦ ਬਹੁਤ ਵਧੀਆ ਨਿਕਲਦੀ ਹੈ, ਪਰ ਮੈਂ ਵੇਖਿਆ ਕਿ ਇੱਥੋਂ ਦੀ ਜਿਹੜੀ ਹੈ ਬਹੁਤ ਨਿਰਾਲੀ ਤੇ ਵਧੀਆ।
ਹੋਰ ਸ਼ਰਧਾਲੂਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸ਼ਰਧਾਲੂ ਇਹੀ ਮੈਸੇਜ ਆ ਕਿ ਇਹ ਆਪਣੇ ਇਹਦੇ 'ਚ ਵੱਧ ਤੋਂ ਵੱਧ ਨਾਲ ਹੋ ਕੇ ਚੱਲਣ ਤੇ ਆਪਣੇ ਸ੍ਰੀ ਕ੍ਰਿਸ਼ਨ ਮਹਾਰਾਜ ਦਾ ਆਸ਼ੀਰਵਾਦ ਲੈਣ, ਹੈ ਨਾ? ਉਹਨਾਂ ਦੇ ਆਸ਼ੀਰਵਾਦ ਤੋਂ ਵੱਧ ਕੋਈ ਚੀਜ਼ ਨਹੀਂ ਹੈਗੀ। ਜੈ ਕਨ੍ਹਈਆ ਦੀ, ਜੈ ਭੋਲੇ।
ਸਨਾਤਨ ਧਰਮ ਸਭਾ श्री लक्ष्मी मंदिर शाहपुरकंडी टाउनशिप द्वारा आज श्री कृष्ण जन्माष्टमी के उपलक्ष्य में विशाल शोभा यात्रा का आयोजन किया गया है। ये शोभा यात्रा इस कॉलोनी से होती हुई सभी धार्मिक संस्थाओं और जो भी भक्तजन इस शोभा यात्रा का स्वागत करते हैं, सभी से गुजरती हुई ये वापस श्री लक्ष्मण मंदिर में विश्राम करेगी। इसके उपरांत श्री कृष्ण जन्माष्टमी पर जो सभा द्वारा 26 अगस्त 2024 को दिन सोमवार को मनाई जाएगी, इस संबंध में ये सभा सभी प्रेमी भक्तों से अपील करती है कि वे इस शोभा यात्रा और श्री कृष्ण जन्माष्टमी के उपलक्ष्य में भाग लेकर सभा को कृतार्थ करेंगे और श्री प्रभु श्री कृष्ण जी का शुभ आशीर्वाद प्राप्त करेंगे। जय श्री कृष्ण, जय श्री कृष्ण।
ਜੈ ਸ਼੍ਰੀ ਕ੍ਰਿਸ਼ਨ। ਅੱਜ ਸਨਾਤਨ ਧਰਮ ਸਭਾ ਸ਼ਾਹਪੁਰਕੰਡੀ ਜਗਿਆਲ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸਾਰੀ ਕਲੋਨੀ ਨਿਵਾਸੀ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਜਾ ਰਿਹਾ ਹੈ ਅਤੇ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ ਅਤੇ ਇਸ ਆਯੋਜਨ ਨੂੰ ਸਫਲ ਬਣਾਓ। ਅਤੇ 26 ਤਰੀਕ ਨੂੰ ਜਨਮ ਅਸ਼ਟਮੀ ਦਾ ਇਸ ਮੰਦਿਰ ਵਿੱਚ ਬਹੁਤ ਹੀ ਸੁੰਦਰ ਆਯੋਜਨ ਕੀਤਾ ਜਾ ਰਿਹਾ ਹੈ ਅਤੇ ਸਾਰੀ ਜਨਤਾ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਜਨਮ ਅਸ਼ਟਮੀ ਦੇ ਮੌਕੇ ਤੇ ਇਸ ਧਾਰਮਿਕ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆਓ ਅਤੇ ਇਸ ਪ੍ਰੋਗਰਾਮ ਨੂੰ ਸਫਲ ਬਣਾਓ। ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ।